ਅਗਰ ਮੇਰੇ ਸਾਡੇ ਤੇ ਕਿੱਥੇ ਲਾ ਰੱਖੇ ਨੇ ਸੈਟੇਲਾਈਟ ਜਿੰਨਾਂ ਨੇ ਜਮਾ ਅੱਜ ਤਾਂ ਬਾਲੇ ਪਰਦੇ ਨਾਲ ਅੱਗ ਲਾਈ ਸੀ ਪਤਾ ਨਹੀਂ ਕਿੱਥੋਂ ਆ ਗਿਆ ਉਹ ਗੱਡੀਆਂ ਜਿਹਾ ਲੈ ਕੇ ਆ ਕੇ ਬਾਬਾ ਤੇ ਤਾਂ ਪਰਾਲੀ ਫੁਕਣ ਦਾ ਪਰਚਾ ਹੋ ਗਿਆ ਮੈਂ ਕਿਹਾ ਭਾਈ ਕੋਈ ਗੱਲ ਨਹੀਂ ਹੁਣ ਕਰ ਦੋ ਮੈਂ ਕਿਹਾ ਪਹਿਲਾਂ ਤੁਸੀਂ ਸਿਰੋ ਰੋਟੀ ਖਾ ਲੋ ਜਵਾਕਾਂ ਵਰਗੇ ਸਾਰਾ ਦਿਨ ਕੁੱਤੇ ਮਗੂ ਭੌਂਕਦੇ ਪਰਦੇ ਹੋਗੇ ਭੁੱਖ ਲੱਗੀ ਹੋਗੀ ਆਕੇ ਨਹੀਂ ਨਹੀਂ ਸਾਡੀ ਤਾਂ ਸੈਟਿੰਗ ਜੋ ਬਸ ਤਾਂ ਲਾਈਟ ਜਾ ਖਾਣਾ ਖਾ ਕੇ ਆਏ ਆ ਆਪਦਾ ਮੈਂ ਕਿਹਾ ਕਹੇ ਜਾ ਖਾਏ ਹੋਏ ਅਕੇ ਚੌਲ ਖਾ ਕੇ ਆਇਆ ਮੱਖਾ ਫਿਰ ਸ਼ਰਮ ਤਾਂ ਨਹੀਂ ਆਉਂਦੀ ਪਰਾਲੀ ਵਾਲਿਆਂ ਤੇ ਪਰਚਾ ਕਰਦੇ ਆ ਨੂੰ ਮੱਖਾ ਚੌੜ ਛੋੜੇ ਦਸਤਰਾ ਚੋਂਦੇ ਨੇ ਇੱਥੇ ਹੁੰਦੇ ਨੇ ਭਾਈ ਅਕੇ ਸਾਨੂੰ ਤਾਂ ਜੀ ਸਰਕਾਰਾਂ ਦੇ ਹੁਕਮ ਨੇ ਮੱਖਾ ਜਦ ਸਰਕਾਰਾਂ ਨੇ ਤਾਂ ਮੇਰੇ ਸਾੜੀ ਦੀ ਬਾਦੀ ਪੱਟੀ ਮੇਸ ਕਰਤੀ ਅਕੇ ਬਾਬਾ ਕਿਉਂ ਵਨ ਪੜ ਗੱਲਾਂ ਕਰਦਾ ਹਰੇਕ ਥਾਂ ਤੇ ਸਰਕਾਰਾਂ ਨੂੰ ਕਿਹੜੀ ਸ ਲੈਨੇ ਹੋ ਤੇਰੀ ਸਾੜੀ ਦੇ ਬਿਆ ਨਾ ਸਰਕਾਰਾਂ ਦਾ ਕੀ ਲਿੰਕਾ ਮੱਖਾ ਹਾਏ ਕਿਉਂ ਨਹੀਂ ਭਈ ਮੱਖਾ ਮੈਂ ਸ਼ੌਰੀ ਵਿਆ ਗਿਆ ਸੀ ਡੀਜੀ ਵਾਲੇ ਨੇ ਮੇਰੇ ਕੰਨੀ ਦੇਖ ਕੇ ਆ ਗਾਣਾ ਚਲਾਤਾ ਵੀ ਪਰੋਨਾ ਤੁਰਿਆ ਹੁੰਦਾ ਝੁੰਨੇ ਦੀ ਟਰਾਲੀ ਸਿੱਟੀ ਵੰਡੀ ਚ ਸਵੇਰੇ ਮੁੱਕਦੇ ਨਾ ਨੋਡ ਪਏ ਬੈਂਕਾਂ 'ਚ ਬਠੇਰੇ ਮੱਖਾ ਮੇਰੇ ਤਾਂ ਦਿਮਾਗ 'ਚ ਉਹ ਦੀ ਗੱਲ ਵੱਜੀ ਵੀ ਮੇਰੇ ਸਾੜੇ ਦਾ ਝੋਨਾ ਸੱਟਣ ਨੂੰ ਤਾਂ 20 ਦਿਨ ਹੋ ਗਏ ਓਏ ਮੰਡੀ 'ਚ ਵੀ ਦੀਵਾਨੀ ਮੇਰੇ ਅਕਾਊਂਟ 'ਚ ਨਹੀਂ ਪਈ ਮੱਖਾ ਮੈਂ ਸਾੜੀ ਤੋਂ ਕੀ ਭਰਦਾ ਹੁਣ ਉਹ ਮੱਖਿਆ ਵਿਚਾਰੀ ਅੱਧਾ ਘੰਟਾ ਨੱਚ-ਨੱਚ ਕੇ ਥੱਕ ਗਈ ਓਏ ਲੱਕ ਟੁੱਟਣ ਵਾਲਾ ਹੋ ਗਿਆ ਮੇਰੇ ਤੋਂ 10 ਰੁਪਏ ਨਹੀਂ ਬਾਰੇਗੇ ਮੈਨੂੰ ਹਾਰ ਕੇ ਮੇਣਾ ਮਾਰ ਕੇ ਬਾਗੀ ਕਹਿੰਦੀ ਜੀਜਾ ਤਾਂ ਕੰਜੂਸ ਆ ਮੱਖਿਆ ਮੇਰੀ ਬੇਇੱਜ਼ਤੀ ਕਰਾਇਆ ਨਾ ਸਰਕਾਰਾਂ ਨੇ ਅਕੇ ਨਹੀਂ ਬਾਬਾ ਸੰਤਾ ਲੋਕੇਸ਼ਨ ਆ ਜਾਂਦੀ ਐਸ ਤਾਂ ਤਾਂ ਮੱਖਿਆ ਜਦੋਂ ਸਾਡੇ ਜੱਟਾਂ ਦੀ ਖੜੀ ਕਣਕ ਦੇ 100 100 ਡੇਢ 200 ਕਿੱਲੇ ਮੱਚ ਜਾਂਦੇ ਨੇ ਓਏ ਮੱਖਿਆ ਉਦੋਂ ਸੈਟੇਲਾਈਟ ਤੇ ਕਿਹੜੇ ਦੌੜੇ ਪਾ ਗਨੇ ਬਈ ਉਹ ਤੋਂ ਕਹਿੰਦੇ ਲਿਖੇਸ ਭਣਾਉਂਦੀਆਂ ਤੁਹਾਡੇ ਕੋਲ ਉਹ ਤੋਂ ਮੱਖਿਆ થી ਫੋਨ ਤੇ ਫੋਨ ਕਰੀ ਜਾਂਦੇ ਆ ਵੀ ਭਾਈ ਫੇਰ ਪਗਰੇਟ ਨੂੰ ਭੇਜ ਦੋ ਉਦੋਂ ਮੱਖਾ ਕੋਈ ਪੇਦਾਨੀ ਮੈਨੂੰ ਇੱਕ ਗੱਲ ਹੋਰ ਦੱਸੋ ਭਾਈ ਮੱਖਾ ਜੇ ਤੁਹਾਡੇ ਦਫ਼ਤਰਾਂ ਤੇ ਅਸੀਂ ਕੰਮ ਤੰਦੇ ਆ ਜੀ ਮੱਖਾ ਬਾਅਦ ਟੋਪੀ ਜੀ ਵਾਲਾ ਕਹਿ ਦਿੰਦਾ ਕਿ ਸਭ ਛੁੱਟੀ ਤੈਨੇ ਹੁਣ ਮੱਖਾ ਮਹੀਨਾ ਹੋ ਗਿਆ ਹੁਣ ਕੋਈ ਸਭ ਮੱਖਾ ਛੁੱਟੀ ਤੀ ਨਹੀਂ ਰਹਿੰਦਾ ਹੁਣ ਮੱਖਾ ਤੁਸੀਂ ਧੀਦੇ ਧੀਦੇ ਨਹੀਂ ਮੱਖਾ ਸੱਚ ਤੋਰੇ ਭਰਦੇ ਹੋ ਕੀ ਗੱਲ ਮੱਖਾ ਸਾਡੇ ਨਾਲ ਕੋਈ ਬਾਹਰ ਬਰੋਤਾ ਸਰਦੀ ਰੰજન ਨਹੀਂ ਨਹੀਂ ਅਕੇ ਸਾਨੂੰ ਤਾਂ ਸਾਈਟੇ ਲਾਈਟਰਾਂ ਹੀ ਲੋਕੇਸ਼ਨ ਭੇਜ ਦਿੰਦੇ ਨੇ ਆ ਮੰਡੀਆਂ ਚ ਮੱਖਾ ਜਿਹੜਾ ਝੋਨਾ ਪਿਆ ਇੰਨਾ ਕੰਨੀ ਸਾਈਟੇ ਲਾਈਟ ਕਿਉਂ ਨਹੀਂ ਦੇਖਦਾ ਮੱਖਾ ਕੱਲੇ ਲਾਲਕੇ ਖੇਤ ਕੰਨੀ ਸੈਟੇ ਲਾਈਟ ਲਾ ਰੱਖਿਆ ਤੁਸੀਂ ਉੱਦੂ ਬਣਾਈ ਜਾ ਮੱਖਾ ਸਰਕਾ ਤੇ ਜਦੋਂ ਕਿਸਾਨ ਆਲੂ ਛੱਟ ਦਿੰਦੇ ਨੇ ਉਦੋਂ ਛੱਟੇ ਲਾਈਟ ਤੇ ਦੋੜੇ ਪਾ ਦਿੰਦੇ ਹੋ ਮੱਖਿਆ ਐਸੇ ਲਾਈਟ ਹੀ ਸੈਟੇ ਲਾਈਟ ਕਚਾਨਾ ਵਸਤੀ ਲਾਇਨੇ ਹਾਂ ਛੱਟੇ ਲਾਈਟ ਕੋਈ ਖੋਜ ਖੋਜ ਵੀ ਕਰ ਲੋ ਮੇਰੇ ਸਾਲਿਓ ਦੂਜੀ ਮੱਖਾ ਚਲ ਮੈਂ ਮੰਨਦਾ ਮੱਖਾ ਚਰ ਕੋਈ ਗੱਲ ਨਹੀਂ ਸੇਰਾ ਮੈਂ ਮੰਨਦਾ ਵੀ ਪਰਾਲੀ ਨਾਲ ਧੂਆਂ ਹੁੰਦਾ ਅੱਜ ਦਿਵਾਲੀ ਤੇ ਮੱਖਾ ਜਿਹੜੇ ਪਟਾਕੇ ਚਲਾਉਣੀ ਹੋਏ ਕੰਦਾ ਭਾਈ ਗਲਾਬ ਜਲ ਛੜਕਦੇ ਨੇ ਉਹ ਵੀ ਤਤ ਉਹੀ ਕੱਢਦੇ ਨੇ ਕੋਲੇ ਖੜਾ ਮੇਰਾ ਪੋਤਾ ਬੋਲਦਾ ਕਿ ਦਾਦਾ ਫਿਕਰ ਨਾ ਕਰਾ ਜਿੱਦ ਆਪ ਰੱਕ ਜੇ ਕੰਦਾ ਕਿਸਾਨਾਂ ਦੇ ਖੇਤਾਂ ਤੇ ਹੋਣ ਲੱਗੇ ਨਾ ਉਦੋਂ ਕਹਿੰਦਾ ਦਿਵਾਲੀ ਵੀ ਪ੍ਰਦੂਸ਼ਣ ਕਰਨ ਲੱਗ ਜੂ ਮੈਂ ਖਾ ਕਿ ਤੇ ਆਹ ਲੱਖ ਰੁਪਏ ਦੀ ਗੱਲ ਮੇਰੇ ਪੁੱਤੇ ਨੇ ਚਾਹੇ ਪੰਜਵੇਂ ਚ ਪੜਦਾ ਦੱਸੋ ਭਾਈ ਮੈਂ ਖਾ ਸੱਟੇ ਲਾਈ ਤੇ ਮੱਖਾ ਕੱਲੇ ਸਾਡੇ ਸਿਰ ਤੇ ਤਿਤ ਰੱਖ ਨੇ ਤੁਸੀਂ ਉਹ ਵੀ ਕੱਲੇ ਪਰਾਲੀ ਪਰਾਲੀ ਵਾਲੇ ਸੀਜ਼ਨ ਚ ਕਣਕਾਂ ਵੇਲੇ ਤੁਸੀਂ ਉਹਨੂੰ ਮੱਲਾ ਦਾ ਪੇਟੀਆਂ ਚ ਸਾਂਭ ਦਿੰਦੇ ਹੋਗੇ ਉਹਦੇ ਵੀ ਲਾਜਾ ਕਰੋ ਵੀ ਆ ਫਲਾਣੇ ਕਿਸਾਨ ਦੀ ਫਲਾਣੇ ਕਿਸਾਨ ਦੀ ਕਣਕ ਮੱਚ ਗਈ ਹੁਣ ਮਖੇ ਰੱਡ ਲਾਈਨ ਚ ਪਾ ਦੇਣ ਸਾਰੇ ਖੇਤ ਮਖੇ ਉਹਦੇ ਥੋੜੀ ਰੱਡ ਲਾਈਨ ਕਿੱਧਰ ਜਾਂਦੀ ਆ ਬਈ ਜਿਹੜਿਆ ਸਰਕਾਰਾਂ ਨੇ ਵੱਡੇ ਵੱਡੇ ਪੋਰਟ ਲਾਏ ਨੇ ਬਈ 43 ਸਰਕਾਰੀ ਸਮਾਮਾ ਥੋੜੇ ਦੁਆਰ ਇਹ ਮਖੇ ਤੁਸੀਂ ਹੋਏ ਇਹੀ ਸਬਾਮਾ ਮਖੇ ਸਾਡੇ ਦੁਆਰ ਤੇ ਭੇਜਨੇ ਅਸੀਂ ਸਾਨੂੰ ਲੋੜ ਨਹੀਂ ਪਈ ਅਸੀਂ ਮੱਖਾਂ ਦੇ ਦਫ਼ਤਰਾਂ ਚ ਆ ਕੇ ਕੰਮ ਕਰਾ ਲਾਂਗੇ ਐਡੀ ਮੱਖਾਂ ਸੇਵਾ ਦੀ ਲੋੜ ਨਹੀਂ ਸਾਨੂੰ ਅਗੂ ਗਲਾ ਲੈਣ ਤੋਂ ਅਸੀਂ ਕਣਕ ਵੇਜਣੀ ਆ ਤੇ ਮੱਖਾਂ ਜੇ ਅਸੀਂ ਉਹੀ ਬੁਰੇ ਲੱਗਦੇ ਆ ਭਾਈ ਮੱਖਾਂ ਸਾਡੇ ਗੋਲੀਆਂ ਮਾਰਦੇ ਇੱਕ ਪਿੱਛੇ ਬੋਲਦਾ ਕਹਿੰਦਾ ਕੋਈ ਗੱਲ ਨਹੀਂ ਜਿੱਦੇ ਗੋਲੀਆਂ ਮਾਰੀਆਂ ਹੋਏ ਗੋਲੀਆਂ ਵੀ ਮਾਰ ਜਾਗੇ ਮੱਖਾਂ ਫਿਰ ਤੂੰ ਪਰਚਾ ਕਰੂ ਘਰ ਪਰਚਾ ਮੱਖਾਂ ਕਿਹੜਾ ਕਰਦਾ ਮੱਖਾਂ ਮੈਂ ਲਾਉਣਾ ਕਿਸਾਂ ਜੂ ਨਹੀਂ ਆਲੇ ਛੋਟੇ ਦਫ਼ਤਰਾਂ ਚ ਫੜੋ ਮਰੀ ਜਾਂਦੇ ਨੇ ਮੱਖਾਂ ਦੇ ਅਸੀਂ ਸੜਕਾਂ ਤੇ ਧਰਨਾ ਲਾਇਆ ਸੀ ਉਹ ਗੱਲ ਵੀ ਹੁਣ ਸੁਣ ਕੇ ਜਾਓ। ਆਈ ਨਹੀਂ ਸੜਕਾਂ ਮੱਤ। ਅੱਜ ਸਵੇਰੇ ਜਦੋਂ ਹਾਈਪੇਟਾ ਕਰਤਾ ਮੈਂ ਜਾਮ ਪੱਤਰਕਾਰ ਜੇ ਲੈ ਲੈ ਮਾਈਕ ਸਾਹਦੇ ਕੰਨੀ ਹੋ ਗਿਆ ਕਿ ਤੁਸੀਂ ਆਹ ਪਬਲਿਕ ਨੂੰ ਕਿਉਂ ਹੈਰਾਨ ਕਰਦੇ ਹੋ? ਇੱਕ ਰਿਪੋਰਟਰ ਮੈਡਮ ਜੀ ਨੇ ਮੇਰੇ ਕਲੀ ਕਰਤਾ ਮੈਂ ਕਹਿੰਦੀ ਦੱਸੋ ਬਾਬਾ ਜੀ ਕਿਉਂ ਹੈਰਾਨ ਕਰਦੇ ਹੋ? ਮੈਂ ਤਾਂ ਉਹਦੀ ਮਾਰੀ ਪੂਰੇ ਦੀ ਬੱਥੀ ਚ ਕੋਣੀ ਮੈਂ ਕਿਹਾ ਮੈਂ ਤੇ ਕੀ ਕਹਾ ਹੋਇਆ? ਪੂਰਾ ਕਹਿੰਦਾ ਮੈਨੂੰ ਤਾਂ ਕੁਝ ਨਹੀਂ ਕਿਹਾ। ਪ੍ਰੈਸਰ ਰਿਪੋਰਟਰ ਮੈਨੂੰ ਬੋਲਦੀ ਕਹਿੰਦੀ ਮੈਂ ਪੂਰੇ ਵਰਗਿਆਂ ਦੀ ਗੱਲ ਨਹੀਂ ਕਰਦੀ। ਕਹਿੰਦੀ ਆ ਜੇ ਜਿਹੜੀ 1.5 ਕਿਲੋਮੀਟਰ ਲੰਮੀ ਗੱਡੀਆਂ ਦੀ ਲਾਈਨ ਲੱਗੀ ਇਹਨਾਂ ਦੀ ਗੱਲ ਕਰਦੀਆਂ ਜਿਹੜਾ ਜਾਮ ਲਾਤਾ ਅੱਛਾ ਮੱਖਾ ਭਾਈ ਤੈਨੂੰ ਗੱਡੀਆਂ 'ਚ ਬੈਠਣ ਵਾਲੇ ਆਮ ਲੱਗੇ ਤੇ ਦਰਿਆ 'ਤੇ ਬੈਠਣ ਵਾਲੇ ਖਾਸ ਲੱਗੇ ਮੱਖਾ ਉਹੀ ਗਏ ਕੌਣ ਨੇ ਗੱਡੀਆਂ ਵਾਲੇ ਕਹਿੰਦੀ ਕੋਈ ਤਾਂ ਜੋਬ ਵਾਲਾ ਬਾਬਾ ਕੋਈ ਬਿਜ਼ਨਸ ਮੈਂ ਨਾ ਕੋਈ ਡਾਕਟਰ ਆ ਮੱਖਾ ਭਾਈ ਗੁੱਦੀ ਫੇਰਾ ਜੋਬ ਵਾਲੇ ਨੂੰ ਆਏ ਪੁੱਛ ਵੀਜੇ ਤੋ ਚੜੇ ਮਹੀਨੇ ਤੁਹਾਡੀ ਤਨਖਾਹ ਪੈਂਦੀ ਆ ਕਦੇ ਮੁਆਇਨ ਚਰਤਾ ਨਹੀਂ ਚੈੱਕ ਹੋਇਆ ਕਹਿੰਦੀ ਨਾ ਬਾਬਾ ਫੇਰਾ ਭਾਈ ਡਾਕਟਰ ਡਾਕਟਰ ਨੂੰ ਵੀ ਐ ਪੁੱਛ ਵੀ ਜਦੋਂ ਪਾਤੀ ਤੇ ਦਵਾਈ ਲਿਖਦੇ ਹੋ ਕਦੇ ਸ਼ੈਲਰ ਆਏ ਨੇ ਕੱਟ ਤਾਂ ਨਹੀਂ ਕੱਟੀ ਕਹਿੰਦੀ ਨਾ ਬਾਬਾ ਮੈਂ ਕਿਹਾ ਜਦੋਂ ਤੁਸੀਂ ਆ ਚੈਨਲ ਵਾਲੀ YouTube ਤੇ ਵੀਡੀਓ ਪਾਉਣੇ ਹੋ ਕਦੇ ਮੰਡੀ ਚ ਤਾਂ ਨਹੀਂ ਰੁਲੀ ਕਹਿੰਦੀ ਨਾ ਬਾਬਾ ਮੈਂ ਕਿਹਾ ਜੱਜੇ ਤੁਹਾਡੇ ਸਾਰੇ ਨਾਲਾ ਕੁੱਤ ਖਾਨਾ ਹੋਣ ਲੱਗਾ ਨਾ ਅਸੀਂ ਤਾਂ ਸੜਕਾਂ ਤੇ ਬੈਠੀ ਆ ਤੁਸੀਂ ਮੈਂ ਕਿਹਾ ਲੇਟੋਗੇ ਮਾਨਾ ਮੋਟਾ ਭਾਈ ਆ ਕਲ ਨੂੰ ਹੱਥ ਮਾਰੋ ਸੋਨੂੰ ਆਮ ਖਾਸ ਦੀ ਪਰਖ ਨਹੀਂ ਹੈਗੀ ਜਿਹੜੇ ਬੰਦੇ ਦੀ ਮੱਖਿਆ 200 ਰੁਪਏ ਕਾਟ ਕੱਟੇ ਤੋਂ ਚਿੰਗਾੜ ਨਿਕਲ ਜਉ ਸੋਨੂੰ ਖਾਸ ਲੱਗਦਾ ਉਹ ਵੀ ਆਮ ਹੀ ਹੈ ਨਾ ਭਾਈ